ਸਾਰਾ ਸਮਾਨ ਲੈ ਆਇਓ ਯਾਦ ਨਾਲ, ਕਿਤੇ ਭੁੱਲ ਨਾ ਜਾਇਓ।
ਪੁੱਤ, ਆ ਨਾ ਮੇਰੇ ਮਹੀਨੇ ਦੀ ਦਵਾਈ ਲੈ ਆਈ।
ਤੁਹਾਨੂੰ ਤਾਂ ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਆ ਨਾ। ਪੈਸੇ ਕੀ ਦਰਖਤਾਂ ਨੂੰ ਲੱਗਦੇ ਨੇ, ਝਾੜ ਝਾੜ ਤੁਹਾਨੂੰ ਦਈ ਜਾਈਏ। ਹੁਣ ਖੜੇ ਕੀ ਦੇਖੀ ਜਾਂਦੇ ਹੋ? ਜਾਓ, ਕੰਮ ਤੋਂ ਲੇਟ ਹੋ ਰਹੇ ਹੋ।
ਮੰਮੀ, ਅੱਜ ਤੁਸੀਂ ਮੇਰੇ ਫਲੋਰ ਤੇ ਕਿਹਨੂੰ ਲੈ ਕੇ ਆਏ ਸੀ?
ਕਿਉਂ, ਤੈਨੂੰ ਕੀ ਦਿੱਕਤ ਹੈ? ਨਾਲੇ ਤੈਨੂੰ ਕਿਹਨੇ ਦੱਸਿਆ?
ਨਾ ਜੇ ਤੁਸੀਂ ਕੁਝ ਮੈਨੂੰ ਦੱਸੋਗੇ ਨਹੀਂ ਤਾਂ ਤੁਸੀਂ ਕੀ ਸੋਚਦੇ ਹੋ, ਮੈਨੂੰ ਕੁਝ ਪਤਾ ਨਹੀਂ ਲੱਗੂਗਾ?
ਉਹ ਪਤਾ ਤਾਂ ਤੈਨੂੰ ਸਾਰੇ ਹੀ ਲੱਗ ਜਾਂਦਾ ਹੈ। ਜਿਹੜਾ ਮੈਂ ਨਹੀਂ ਕੀਤਾ ਹੁੰਦਾ ਨਾ, ਉਹ ਵੀ ਤੈਨੂੰ ਦੱਸਿਆ ਜਾਂਦਾ ਹੈ। ਉਹ ਫਿਰ ਅੱਜ ਤਾਂ ਮੈਂ ਕੀਤਾ ਹੈ, ਉਹ ਤਾਂ ਤੈਨੂੰ ਦੱਸਿਆ ਹੀ ਗਿਆ ਹੋਣਾ ਹੈ।
ਓ ਮੰਮੀ, ਤੁਸੀਂ ਆਹ ਸਭ ਛੱਡੋ, ਮੈਨੂੰ ਆਹ ਦੱਸੋ ਕਿ ਉਹ ਕੌਣ ਲੋਕ ਸੀ ਤੇ ਉਹਨਾਂ ਨੂੰ ਮੇਰਾ ਫਲੋਰ ਕਿਉਂ ਦਿਖਾ ਰਹੇ ਸੀ?
ਮੈਂ ਨੀਚੇ ਵਾਲੇ ਫਲੋਰ ਨਾ ਕਿਰਾਏ ਤੇ ਦੇ ਰਹੀ ਹਾਂ। ਤੇ ਕਿਉਂ ਦੇ ਰਹੀ ਹਾਂ, ਇਹ ਤੈਨੂੰ ਦੱਸਣ ਦੀ ਲੋੜ ਨਹੀਂ, ਤੂੰ ਤਾਂ ਖੁਦ ਹੀ ਸਮਝਦਾਰ ਹੈ।
ਪਰ ਮੰਮੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਨਾ ਵੀ ਨੀਚੇ ਵਾਲੇ ਫਲੋਰ 'ਚ ਅਸੀਂ ਰਹਿੰਦੇ ਆ, ਫਿਰ ਤੁਸੀਂ ਉਹਨੂੰ ਕਿਰਾਏ ਤੇ ਕਿਵੇਂ ਦੇ ਸਕਦੇ ਹੋ?
ਹਾਂ ਮੰਮੀ, ਤੁਹਾਡੀ ਮਰਜ਼ੀ ਨਹੀਂ ਚੱਲੂਗੀ।
ਨਾ ਕਿਉਂ ਨਹੀਂ ਚੱਲੂਗੀ ਮੇਰੀ ਮਰਜ਼ੀ? ਇਹ ਘਰ ਮੇਰਾ ਹੈ, ਜੋ ਮੇਰਾ ਜੀ ਕਰੂਗਾ ਉਹੀ ਕਰੂੰਗੀ। ਨਾਲੇ ਕਮਾਊ ਪੁੱਤ ਦੇ ਹੁੰਦੇ ਸੁੰਦੇ ਮਾਂ ਪਿਓ ਨੂੰ ਹਰ ਚੀਜ਼ ਤੋਂ ਤਰਸਣਾ ਪਵੇ, ਇਹ ਤੋਂ ਸ਼ਰਮ ਦੀ ਗੱਲ ਤਾਂ ਕੋਈ ਹੋ ਹੀ ਨਹੀਂ ਸਕਦੀ। ਤੁਸੀਂ ਦੋਨੋਂ ਜਾਣੇ ਨਾ ਆਪਣਾ ਸਮਾਨ ਚੱਕੋ, ਲੱਭੋ ਕੋਈ ਨਵਾਂ ਟਿਕਾਣਾ। ਲੋਕ ਤਾਂ ਸੋਚਦੇ ਨੇ ਜਵਾਕ ਵੱਡੇ ਹੋ ਜਾਣਗੇ, ਬੁਢਾਪਾ ਵਧੀਆ ਨਿਕਲ ਜੂਗਾ, ਪਰ ਉਹਨਾਂ ਨੂੰ ਕੀ ਪਤਾ ਸੁਧਰਨ ਦੀ ਬਜਾਏ ਉਹਨਾਂ ਦਾ ਬੁਢਾਪਾ ਵਿਗੜ ਜੂਗਾ। ਮੈਂ ਦੁਬਾਰਾ ਤੁਹਾਨੂੰ ਫੇਰ ਕਹਿੰਦੀ ਆ, ਇਹ ਘਰ ਮੇਰਾ ਹੈ, ਜੋ ਮਰਜ਼ੀ ਮੈਂ ਕਰਾਂ। ਦੇਖਦੀ ਹਾਂ ਫਿਰ ਮੈਨੂੰ ਕੌਣ ਰੋਕਦਾ।
ਮੰਮੀ, ਤੁਸੀਂ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਆਪਦੇ ਪੁੱਤ ਨਾਲ?
ਪੁੱਤ? ਕੌਣ ਪੁੱਤ? ਕਿਹਦਾ ਪੁੱਤ? ਉਹ ਮਾਂ ਵਾਲੀ ਇੱਜ਼ਤ ਤਾਂ ਤੈਂ ਕਦੇ ਮੈਨੂੰ ਦਿੱਤੀ ਨਹੀਂ। ਨਾਲੇ ਇਹ ਰਿਸ਼ਤਾ ਨਾ ਆਪਣਾ ਬਹੁਤ ਪਹਿਲਾਂ ਹੀ ਟੁੱਟ ਗਿਆ।
ਬਹੁਤ ਪਹਿਲਾਂ ਟੁੱਟ ਗਿਆ? ਕਦੋਂ?
ਅੱਛਾ, ਭੁੱਲ ਵੀ ਗਿਆ।
ਸੁੱਕੀ ਰੋਟੀ ਚਬਾਉਣ 'ਚ ਤਾਂ ਬਾਹਲੀ ਦਿੱਕਤ ਆਉਂਦੀ ਹੈ, ਇਹ ਤਾਂ ਹੱਥ ਨਾਲ ਵੀ ਨਹੀਂ ਟੁੱਟਦੀ। ਪੁੱਤ, ਆ ਠੰਡੀ ਤੇ ਸੁੱਕੀ ਰੋਟੀ ਖਾਣ 'ਚ ਨਾ ਮੈਨੂੰ ਬੜੀ ਦਿੱਕਤ ਆਉਂਦੀ ਹੈ, ਇੱਕ ਗਰਮ ਰੋਟੀ ਬਣਾ ਦੇ ਨਾ ਮੇਰੇ ਵਾਸਤੇ।
ਪਾਪਾ ਜੀ, ਜੇ ਤੁਹਾਡੇ ਤੋਂ ਇਹ ਰੋਟੀ ਨਹੀਂ ਚਬਾਈ ਜਾ ਰਹੀ ਤਾਂ ਮੈਂ ਕੀ ਕਰਾਂ? ਆ ਮੰਮੀ ਬੈਠੇ ਨੇ, ਸਾਰਾ ਦਿਨ ਖਾਲੀ ਤਾਂ ਹੁੰਦੇ ਨੇ, ਇਹਨਾਂ ਨੂੰ ਕਹਿ ਦਿਆ ਕਰੋ ਵੀ ਤੁਹਾਡੇ ਵਾਸਤੇ ਦੋ ਗਰਮਾ ਗਰਮ ਰੋਟੀਆਂ ਲਾਹ ਦੇਣਗੇ। ਵੈਸੇ ਵੀ ਮੈਂ ਤੁਹਾਡੀ ਨੌਕਰਾਣੀ ਨਹੀਂ ਰੱਖੀ ਹੋਈ ਇੱਥੇ ਵੀ ਸਾਰਾ ਦਿਨ ਤੁਹਾਡੇ ਵਾਸਤੇ ਰਸੋਈ 'ਚ ਖੜੀ ਹੋ ਕੇ ਗਰਮਾ ਗਰਮ ਰੋਟੀਆਂ ਬਣਾਈ ਜਾਵਾਂ।
ਮੰਮੀ, ਉਹ ਸਭ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਨਾਲੇ ਮੰਮੀ, ਤੁਹਾਨੂੰ ਚੰਗਾ ਲੱਗੂਗਾ ਕਿ ਆਪਣਾ ਘਰ ਹੁੰਦੇ ਸੁੰਦੇ ਅਸੀਂ ਸੜਕਾਂ ਤੇ ਧੱਕੇ ਖਾਈਏ?
ਪਹਿਲੀ ਗੱਲ ਤਾਂ ਇਹ ਹੈ, ਇਹ ਘਰ ਮੇਰਾ, ਤੁਹਾਡਾ ਨਹੀਂ ਹੈਗਾ। ਥੋੜੀ ਦੇਰ ਪਹਿਲਾਂ ਤਾਂ ਦੋਨੋਂ ਜਾਣੇ ਚੀਕ ਚੀਕ ਕੇ ਬੋਲਦੇ ਸੀਗੇ ਨਾ, ਹੁਣ ਕੀ ਹੋਇਆ? ਨਿਕਲ ਗਈ ਨਾ ਹੈਕੜੀ, ਜਦੋਂ ਦੋਨਾਂ ਨੂੰ ਘਰੋਂ ਨਿਕਲਣ ਨੂੰ ਕਿਹਾ।
ਮੰਮੀ ਜੀ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ। ਸਾਡੇ ਤੋਂ ਨਾ ਇਹੋ ਜਿਹੀ ਗਲਤੀ ਕਦੇ ਨਹੀਂ ਹੋਊਗੀ। ਅਸੀਂ ਤੁਹਾਡੇ ਹੀ ਤਾਂ ਬੱਚੇ ਆ।
ਅੱਛਾ, ਆ ਮੇਰੇ ਮੂਹਰੇ ਡਰਾਮੇ ਡਰੂਮੇ ਕਰਨ ਦੀ ਕੋਈ ਲੋੜ ਨਹੀਂ, ਜਿੱਥੇ ਜਾਣਾ ਨਾ ਜਾਓ। ਤੇ ਹਾਂ, 4-5 ਦਿਨ ਚ ਨਾ ਇਹ ਘਰ ਮੈਨੂੰ ਖਾਲੀ ਚਾਹੀਦਾ। ਅਗਲੇ ਹਫਤੇ ਨਾ ਮੇਰੇ ਕਿਰਾਏਦਾਰ ਆ ਰਹੇ ਨੇਗੇ। ਇਹ ਮੇਰਾ ਆਖਰੀ ਫੈਸਲਾ ਹੈ।
ਪਾਪਾ ਜੀ, ਤੁਸੀਂ ਮੰਮੀ ਜੀ ਨੂੰ ਕਿਉਂ ਨਹੀਂ ਕੁਝ ਕਹਿੰਦੇ? ਆਹ ਦੇਖੋ ਕੀ ਕੀ ਬੋਲੀ ਜਾ ਰਹੇ ਨੇ।
ਪੁੱਤ, ਘਰ ਛੱਡਣ ਦੇ ਨਾਂ ਤੇ ਹੁਣ ਤੁਹਾਨੂੰ ਸਾਰੇ ਰਿਸ਼ਤੇ ਯਾਦ ਆਉਣ ਲੱਗ ਗਏ। ਨਾਲੇ ਜਦੋਂ ਤੇਰੀ ਜਨਾਨੀ ਮਾਂ ਨੂੰ ਤੇਰੀ ਨੂੰ ਤਾੜ-ਤਾੜ ਜਵਾਬ ਦਿੰਦੀ ਹੈ ਤੇ ਮੇਰੇ ਨਾਲ ਬਦਤਮੀਜ਼ੀ ਕਰਦੀ ਹੈ, ਤੇ ਜਦੋਂ ਮੈਂ ਇਹਨੂੰ ਕੁਝ ਕਹਿ ਦਿਆਂ ਤੇ ਮੈਨੂੰ ਚਾਰ ਗੱਲਾਂ ਸੁਣਾਉਂਦੀ ਹੈ, ਉਦੋਂ ਤੇਰੀ ਜ਼ਬਾਨ ਤੇ ਤਾਲਾ ਕਿਉਂ ਲੱਗਿਆ ਹੁੰਦਾ? ਨਾ ਕੀ ਮਾੜਾ ਕਿਹਾ ਸੀ ਮੈਂ ਉਸ ਦਿਨ ਕਿ ਭਾਈ ਮੈਥੋਂ ਠੰਡੀ ਰੋਟੀ ਨਹੀਂ ਖਾਧੀ ਜਾਂਦੀ, ਤਾਂ ਇਹਨੇ ਕਿੰਨੀ ਬਦਤਮੀਜ਼ੀ ਨਾਲ ਕਿਹਾ ਸੀ ਤੇਰੀ ਮਾਂ ਨੂੰ ਰੋਟੀ ਬਣਾਉਣ ਨੂੰ। ਭੋਰਾ ਸ਼ਰਮ ਬਚੀ ਐ ਇਹਦੇ ਕੋਲ ਜਾਂ ਨਹੀਂ? ਹਰ ਇਨਸਾਨ ਨੂੰ ਜਦੋਂ ਔਲਾਦ ਹੁੰਦੀ ਹੈ ਨਾ, ਉਹ ਉਹਦੇ ਬਚਪਨ ਤੇ ਆਪਣੀ ਜਵਾਨੀ ਕੁਰਬਾਨ ਕਰ ਦਿੰਦਾ ਹੈ। ਉਹ ਵੀ ਇਸ ਉਮੀਦ 'ਚ ਕਿ ਬੁਢਾਪੇ 'ਚ ਉਹਨੂੰ ਗਰਮਾ ਗਰਮ ਰੋਟੀਆਂ ਖਾਣ ਨੂੰ ਮਿਲਣਗੀਆਂ। ਅਫਸੋਸ, ਪਰ ਸਾਡੀ ਕਿਸਮਤ ਦੇ ਵਿੱਚ ਤਾਂ ਉਹ ਵੀ ਨਹੀਂ ਲਿਖੀਆਂ। ਦਵਾਈ ਲਿਆਉਣ ਨੂੰ ਕਹਿ ਦਿਓ, ਪੈਸੇ ਕੀ ਦਰਖਤਾਂ ਨਾਲ ਲੱਗਦੇ ਆ? ਇਹ ਤਾਂ ਨਹੀਂ ਅੱਗੋਂ ਸੁਣਨ ਨੂੰ ਮਿਲਦੇ ਆ। ਤੇ ਖੁਦ ਰੋਜ਼ ਆਨਲਾਈਨ ਸਮਾਨ ਮੰਗਾਉਂਦੀ ਆ, ਉਦੋਂ ਕਿਹੜੇ ਦਰਖਤਾਂ ਤੇ ਪੈਸੇ ਆ ਜਾਂਦੇ ਆ? ਨਾਲੇ ਤੈਨੂੰ ਕੀ ਪਤਾ ਅਸੀਂ ਦੋਨੋਂ ਜਾਣੇ ਕਿੰਨਾ ਰੋਨੇ ਆ। ਸ਼ਾਇਦ ਇਸ ਰੋਣ ਕਰਕੇ ਹੀ ਸਾਡਾ ਦਿਲ ਇੰਨਾ ਕਠੋਰ ਹੋ ਗਿਆ ਜੋ ਸਾਨੂੰ ਇਹ ਫੈਸਲਾ ਲੈਣਾ ਪਿਆ। ਨਾਲੇ ਅੱਜ ਜੋ ਕੁਝ ਵੀ ਹੋ ਰਿਹਾ ਨਾ, ਉਹਦੇ ਜ਼ਿੰਮੇਦਾਰ ਤੁਸੀਂ ਖੁਦ ਹੋ। ਨਾਲੇ ਪੁੱਤਾਂ, ਅਸੀਂ ਨਜਾਇਜ਼ ਬਰਦਾਸ਼ਤ ਨਹੀਂ ਕਰਾਂਗੇ, ਓਨਾ ਹੀ ਸਹਾਂਗੇ ਜਿੰਨਾ ਸਹ ਸਕਦੇ ਹਾਂ। ਨਾਲੇ ਹੁਣ ਸਾਨੂੰ ਨਾ 25,000 ਰੁਪਏ ਮਹੀਨੇ ਦਾ ਕਿਰਾਇਆ ਆਏਗਾ, ਸਕੂਨ ਦੀ ਰੋਟੀ ਖਾਵਾਂਗੇ ਤੇ ਆਰਾਮ ਨਾਲ ਰਹਾਂਗੇ।
ਸੁਣਨੀ ਆ ਪਿਓ ਦੀਆਂ ਗੱਲਾਂ? ਹੁਣ ਕਿਸੇ ਚੱਕਰਾਂ 'ਚ ਨਾ ਰਹੀ, ਲੱਭ ਲੱਭ ਨਾ ਟਿਕਾਣਾ।
ਸਤਿ ਸ੍ਰੀ ਅਕਾਲ ਜੀ। ਅਸੀਂ ਜੋ ਤੁਹਾਨੂੰ ਵੀਡੀਓ ਦਿਖਾਈ ਹੈ ਜੀ, ਇਹ ਬਹੁਤ ਸਾਰੇ ਪਰਿਵਾਰਾਂ ਦੀ ਕਹਾਣੀ ਹੈਗੀ ਤੇ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈ ਜੀ। ਸੋ ਜੇ ਤੁਹਾਨੂੰ ਸਾਡਾ ਇਹ ਦਿੱਤਾ ਹੋਇਆ ਮੈਸੇਜ ਵਧੀਆ ਲੱਗਿਆ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਤੇ ਲਾਈਕ ਵੀ ਕਰਿਓ ਵੀਡੀਓ ਨੂੰ, ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।